ਹਾਂਜੀ ਸਿੰਘ ਸਾਹਿਬ।
ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਡੇ ਸਾਰੇ ਵੱਡੇ ਭਰਾਵਾਂ ਨੂੰ, ਛੋਟੇ ਵੀਰਾਂ ਨੂੰ ਤੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਤੁਹਾਡੇ ਵੱਡਿਆਂ ਦੇ, ਛੋਟੇ ਭਰਾਵਾਂ ਦੇ ਸਾਥ ਸਦਕਾ ਇਹ ਵੀਰ ਨੇ ਸਾਡੇ ਸਾਰੀ ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ ਡਾਕਟਰ ਹਰਪ੍ਰੀਤ ਸਿੰਘ ਗਰੇਵਾਲ ਹਸਪੀਟਲ, ਡਾਕਟਰ ਅਮਨਦੀਪ ਹਰਤੇਜ ਹਸਪੀਟਲ ਡਾਕਟਰ ਸਾਹਿਬ, ਤਿੰਨ ਚਾਰ ਡਾਕਟਰ ਸਾਹਿਬ ਨੇ ਸਾਡੀ ਹੈਲਪ ਕੀਤੀ ਆ ਤੇ ਅਸੀਂ ਇਹ ਟੂਰਨਾਮੈਂਟ ਕਰਾਉਣ ਰਹੇ ਨੇ, ਜਿਹਦਾ ਸਿਹਰਾ ਸਾਡੇ ਵੀਰ ਛੋਟੇ ਤੇ ਹੈਰੀ ਤੇ ਜਾਂਦਾ। ਤੇ ਬਹੁਤ ਇੰਡੀਆ ਦੇ ਟੌਪ ਟੌਪ ਦੇ ਬਾਡੀ ਬਿਲਡਰ ਵੀ ਆ ਰਹੇ ਨੇ ਤੇ ਕੈਸ਼ ਪ੍ਰਾਈਜ਼ ਆ, ਜੀਪ ਰੱਖੀ ਹੈ ਜੀ। ਆਲ ਓਵਰ ਜਿਹੜੇ ਟੀਮ ਚੈਂਪੀਅਨ ਹੋਊਗੀ, ਰਨਰ ਅਪ ਹੋਊਗਾ, ਉਹਨਾਂ ਲਈ ਮੋਟਰਸਾਈਕਲ ਆ। ਤੇ ਫਸਟ ਲਈ ਕੈਸ਼ ਪ੍ਰਾਈਜ਼ ਆ, ਸੈਕੰਡ ਲਈ ਵੀ ਪੰਜ ਫਿਫਥ ਤੱਕ ਕੈਸ਼ ਪ੍ਰਾਈਜ਼ ਨਾਲ ਰੱਖਿਆ ਜੀ। ਤੇ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ ਵੀ ਇਹ ਸਾਡੀ ਜਿਹੜੀ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਹ ਮਿਹਨਤ ਕੀਤੀ ਆ, ਇਹ ਰੰਗ ਲਿਆਵੇ ਤੇ ਸਾਡਾ ਜਿਹੜਾ ਟੂਰਨਾਮੈਂਟ ਆ, ਇਹ ਸਫਲਤਾਪੂਰਵਕ ਨਿਬੜੇ ਚੜ੍ਹੇ ਤੇ ਤੁਹਾਡੇ ਭਰਾਵਾਂ ਦਾ ਵੀ ਆਸ਼ੀਰਵਾਦ ਰਵੇ ਸਾਡੇ ਨਾਲ ਤੇ ਅਸੀਂ ਇਹ ਅਗਲਾ ਟੂਰਨਾਮੈਂਟ ਇਹ ਤੋਂ ਵੀ ਵੱਡਾ ਕਰੀਏ। ਬਾਕੀ ਇਹ ਤੇ ਇਹ ਬੇਨਤੀ ਕਰਾਂਗੇ, ਜਿਹੜੇ ਸਾਡੇ ਛੋਟੇ ਵੀਰ ਗਲਤ ਕੰਮ ਕਰਦੇ ਨੇ, ਨਸ਼ਾ ਪੱਤਾ ਕਰਦੇ ਨੇ ਜਾਂ ਗੈਂਗਸਟਰਾਂ ਵਾਲੇ ਖਾਤੇ 'ਚ ਭੱਜਣ ਡਏ ਨੇ, ਉਹ ਨਾਂ ਬਣਾਉਣਾ ਤੇ ਤੁਸੀਂ ਗੇਮਾਂ 'ਚ ਬਣਾਓ। ਗੈਂਗਸਟਰਾਂ ਵਾਲੇ ਖਾਤੇ 'ਚ ਜਾ ਕੇ ਮੁੜ ਕੇ ਤੂੰ ਇੱਕ ਦਾ ਕੰਮ ਕਰਕੇ ਤੇ ਜੇਲ੍ਹ 'ਚ ਆ ਕੇ ਮੁੜ ਕੇ ਤੇ ਰੋਣਾ ਕਿ ਤੁਹਾਡੀ ਕਿਸੇ ਨੇ ਮੁਲਾਕਾਤ ਨਹੀਂ ਕਰਨੀ ਤੇ ਨਾ ਹੀ ਕਿਸੇ ਗੈਂਗਸਟਰ ਨੇ ਤੁਹਾਡਾ ਹਾਲ ਪੁੱਛਣਾ। ਬਾਹਰ ਹੀ ਆ, ਤੁਹਾਨੂੰ 5-10 ਹਜ਼ਾਰ ਭੇਜ ਦੇਣਗੇ ਮਹੀਨੇ ਦਾ। ਜਿੰਨਾ ਚਿਰ ਨਹੀਂ ਫੜੇ ਜਾਂਦੇ ਤੁਸੀਂ, ਓਨਾ ਚਿਰ ਠੀਕ ਆ, ਤੇ ਜਿੱਦਣ ਫੜੇ ਗਏ ਤੇ ਮੁੜ ਕੇ ਘਰਦਿਆਂ ਨੇ ਵੀ ਨਹੀਂ ਮੁਲਾਕਾਤ ਕਰਨੀ। ਤੇ ਇਸ ਕਰਕੇ ਛੋਟੇ ਵੀਰ ਜੇ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਭਾ, ਤੁਸੀਂ ਗਲਤ ਕੰਮ ਛੱਡ ਕੇ ਮਿਹਨਤ ਵਾਲੇ ਬੰਨੇ ਆਓ, ਆਪਣੀ ਮਿਹਨਤ ਲਾਓ, ਬਾਕਸਿੰਗ ਕਰੋ, ਜੁੱਡੋ ਕਰੋ, ਹਾਕੀ ਖੇਡੋ ਤੇ ਆਪਣਾ ਆਪਣੇ ਦੇਸ਼ ਦਾ ਨਾਮ ਬਣਾਓ। ਵੇਖੋ ਕਿੱਡੇ ਕਿੱਡੇ ਵੀਰ ਭੈਣਾਂ ਸਾਡੀਆਂ ਓਲੰਪਿਕ 'ਚ, ਨੈਸ਼ਨਲ 'ਚ ਨਾਮ ਬਣਾਇਆ ਉਹਨਾਂ ਨੇ, ਅਰਜਨਾ ਅਵਾਰਡ ਮਿਲੇ ਆ, ਪਦਮ ਸ਼੍ਰੀ ਅਵਾਰਡ ਮਿਲੇ ਆ। ਇਹਨਾਂ 'ਚ ਅਵਾਰਡ ਲਓ, ਗੈਂਗਸਟਰੀ 'ਚ ਕੋਈ ਅਵਾਰਡ ਦਾ ਨਹੀਂ ਹੈ ਫਾਇਦਾ ਤੇ ਨਾ ਹੀ ਤੁਹਾਨੂੰ ਕੋਈ ਅਵਾਰਡ ਮਿਲਣਾ। ਉਹ ਤੇ ਸਿਰਫ ਗੋਲੀ ਜੇ ਤੇ ਜਾਂ ਖਾਲੀ ਛਿੱਤਰ ਤੇ ਜੇਲ੍ਹ ਆ। ਤੇ ਨਸ਼ਾ ਪੱਤਾ ਛੱਡੋ ਤੇ ਗੇਮਾਂ ਵਾਲੇ ਬੰਨੇ ਆਓ। ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਆਪਣੇ ਜਿਹੜਾ ਸ਼ੋਅ ਟੂਰਨਾਮੈਂਟ ਹੋ ਰਿਹਾ ਹਰੀ ਸਿੰਘ ਨਲੂਆ ਕਲਾਸਿਕ ਅੰਮ੍ਰਿਤਸਰ ਗੁਰੂ ਨਾਨਕ ਆਡੀਟੋਰੀਅਮ 'ਚ, ਉਹਦੇ ਬਾਰੇ ਕਾਨਫਰੰਸ ਆ ਜਿਹੜੀ, ਉਹ ਆਪਣਾ ਹਰੀ ਸਿੰਘ ਨਲੂਆ ਕਲਾਸਿਕ ਬਾਡੀ ਬਿਲਡਿੰਗ ਸ਼ੋਅ ਹੋ ਰਿਹਾ ਗੁਰੂ ਨਾਨਕ ਆਡੀਟੋਰੀਅਮ 24 ਨੂੰ, ਉਹਦੇ ਰਿਗਾਰਡਿੰਗ।
ਕੀ ਕਹਿਣਾ ਚਾਹੁੰਦੇ ਜੀ ਇਹਦੇ?
ਹਾਂਜੀ, ਸ਼ੋਅ ਹੋ ਰਿਹਾ ਬਹੁਤ ਤਗੜਾ, ਇੰਡੀਆ ਲੈਵਲ ਦਾ ਸ਼ੋਅ ਹੋ ਰਿਹਾ, ਜਿਹਦੇ 'ਚ ਕਿ ਆਪਾਂ ਮਤਲਬ ਓਪਨ ਜੀਪ, ਬਾਈਕਾਂ, ਬਹੁਤ ਵੱਡੇ ਕੈਸ਼ ਪ੍ਰਾਈਜ਼ ਦੇ ਰਹੇ ਆ। ਬਸ ਆਪਣਾ ਮੈਸੇਜ ਹੈ ਕਿ ਨਸ਼ੇ ਤਿਆਗ ਕੇ ਤੇ ਲੋਕੀ ਗੇਮਾਂ ਵੱਲ ਆਉਣ, ਤਾਂ ਕਿ ਆਪਾਂ ਪੰਜਾਬ ਦਾ, ਇੰਡੀਆ ਦਾ ਨਾਂ ਰੋਸ਼ਨ ਕਰ ਸਕੀਏ।
ਸਰ, ਕਿਹੜੀ ਕੈਟਾਗਰੀ ਦੇ ਬੱਚੇ ਜਿਹੜੇ ਇੱਥੇ ਭਾਗ ਲੈ
ਭਾਜੀ, ਸਾਰੀਆਂ ਕੈਟਾਗਰੀਆਂ ਵਾ, junior, senior, master category, handicap category। ਆਪਾਂ ਇਹ 'ਚ ਹੈਂਡੀਕੈਪ ਕੈਟਾਗਰੀ ਵੀ ਰੱਖੀ ਹੈ, ਜਿਨ੍ਹਾਂ ਕੋਲ ਕੋਈ ਚਾਰਜ ਨਹੀਂ ਗਾ ਤੇ ਕੈਸ਼ ਪ੍ਰਾਈਜ਼ ਉਹਨਾਂ ਨੂੰ ਵੀ ਦੇਣੇ। ਜਿਹੜੇ ਵੀਲ ਚੇਅਰ ਹੋ ਗਿਆ, ਅਪਾਹਿਜ ਹੁੰਦੇ ਆ, ਉਹਨਾਂ ਦੀ ਕੈਟਾਗਰੀ ਵੀ ਰੱਖੀ ਹੈ, ਮਾਸਟਰ ਵੀ ਰੱਖੀ, ਜਿਹੜੇ ਬਜ਼ੁਰਗ ਆਪਣਾ ਲਾ ਲਈਦੇ 40 ਸਾਲ ਤੋਂ ਬਾਅਦ ਵਾਲਿਆਂ ਦੀ ਰੱਖੀ ਹੈ, ਜੂਨੀਅਰ ਰੱਖੀ, ਸਾਰੀਆਂ ਕੈਟਾਗਰੀਆਂ ਰੱਖੀਆਂ ਜੀ।
ਤੇ ਕਿੱਥੋਂ ਕਿੱਥੋਂ ਤੁਹਾਡੇ ਵਿੱਚ ਬੋਡੀ ਬਿਲਡਰ ਆਏ?
ਭਾਜੀ, ਬੰਬੇ, ਬੈਂਗਲੌਰ, ਉੱਤਰਾਖੰਡ, ਪੂਰੇ ਇੰਡੀਆ ਤੋਂ ਆ ਰਹੇ ਆ।
ਕਿੰਨੇ ਕੁ ਬੋਡੀ ਬਿਲਡਰ?
ਭਾਜੀ, ਘੱਟੋ ਘੱਟ 300 ਪਲੱਸ ਹੋਣਗੇ ਜੀ। ਤੇ ਉਹਨਾਂ ਦਾ ਅਸੀਂ ਰਹਿਣ ਸਹਿਣ ਫ੍ਰੀ ਕਰਾਇਆ ਵਾ, 2000 ਬੰਦੇ ਦੀ ਰੋਟੀ ਦਾ ਰੇ, ਮਤਲਬ ਪਲੇਅਰ ਦੀ ਆਪਾਂ ਪੂਰੀ ਸੁਵਿਧਾ ਨੂੰ ਮਤਲਬ ਦੇਖਦੇ ਹੋਏ ਪੂਰੀ ਸੁਵਿਧਾ ਦਾ ਇੰਤਜ਼ਾਮ ਕੀਤਾ।
ਅੱਜ ਕੱਲ੍ਹ ਨੌਜਵਾਨਾਂ ਕੀ ਸੰਦੇਸ਼ ਦੇਣਾ?
ਸੰਦੇਸ਼ ਇਹੀ ਦੇਣਾ ਚਾਹਾਂਗੇ, ਆਪਣੇ ਮਤਲਬ ਨਸ਼ੇ ਨੁਸ਼ੇ ਛੱਡ ਕੇ, ਸਾਰੇ ਹੀ ਕੰਮ ਮਾੜੇ ਛੱਡ ਕੇ ਗੇਮਾਂ ਵੱਲ ਆਓ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਤੇ ਸਪੋਰਟਸ 'ਚ ਹਿੱਸਾ ਲਓ। ਫਿਊਚਰ ਬਹੁਤ ਅਗਾਂਹ ਆਉਣ ਵਾਲੇ ਟਾਈਮ 'ਚ ਬਰਾਈਟ ਆ।
ਤੁਹਾਡੇ ਕਿੱਦਾਂ ਖਿਆਲ ਚ ਆਇਆ ਕਿ ਇਸ ਤਰ੍ਹਾਂ?
ਭਾਜੀ, ਮੈਂ ਬਾਡੀ ਬਿਲਡਿੰਗ ਕਰਦਾ, ਠੀਕ ਹੈ ਜੀ, ਤੇ ਜੋ ਪ੍ਰੋਬਲਮਸ ਉੱਥੇ ਫੇਸ ਕਰੀਦੀਆਂ ਸੀ, ਮੁੰਡੇ ਵਿਚਾਰੇ ਆਈ ਤਿਆਰੀ ਕਰਨੀ, ਲੱਖਾਂ ਰੁਪਏ ਲੱਗ ਜਾਣੇ ਤੇ ਸਾਨੂੰ ਉਹਨਾਂ ਨੇ ਟਰੋਫੀ ਮੈਡਲ ਫੜਾ ਕੇ ਘਰੇ ਤੋਰ ਦੇਣਾ। ਕੋਈ ਵੀ ਲੱਖਾਂ ਰੁਪਏ ਲੱਗ ਜਾਂਦੇ ਆ, ਤੇ ਜੋ ਗੇਮ 'ਚ ਪ੍ਰੋਬਲਮਸ ਆਉਂਦੀਆਂ ਸੀ, ਉਹਨਾਂ ਮੱਦੇ ਨਜ਼ਰ ਰੱਖਦੇ ਸ਼ੋਅ ਨੂੰ ਤਿਆਰ ਕੀਤਾ ਗਿਆ ਵਾ। ਅੱਛਾ, ਕੈਸ਼ ਪ੍ਰਾਈਜ਼ਸ, ਮਤਲਬ ਸਾਰਾ ਕੁਛ ਅਸੀਂ ਵੇਖਦੇ ਹੋਇਆ ਆਪ ਵੀ ਕੀਤਾ ਵਾ ਉਸ ਹਿਸਾਬ ਨਾਲ ਕਿ ਸਾਨੂੰ ਪ੍ਰੋਬਲਮ ਕੀ ਆਉਂਦੀ, ਅਸੀਂ ਉਹ ਚੀਜ਼ ਨੂੰ ਫੇਸ ਕਰਕੇ ਇਹਨੂੰ ਵਧੀਆ ਤਰੀਕੇ ਦਾ ਸ਼ੋਅ ਬਣਾਇਆ।
ਦਾ ਹੀ ਨਾਮ ਦਿੱਤਾ ਗਿਆ।
ਭਾਜੀ, ਹਰੀ ਸਿੰਘ ਨਲੂਆ ਇੱਕ ਸੁਪਰ ਪਾਵਰ ਦਾ ਸਰੋਤ ਸੀ, ਜਿਹਨੇ ਪੂਰੇ ਏਸ਼ੀਆ ਦਾ ਸਭ ਤੋਂ ਨੰਬਰ 1 ਜਰਨੈਲ ਰਿਹਾ, ਤੇ ਗੇਮ ਵੀ ਸਾਡੀ ਪਾਵਰ ਦੀ ਹੈ, ਤੇ ਫਿਰ ਤਾਂ ਹੀ ਪਾਵਰ ਪਾਵਰ ਹੋ ਗਈ ਤੇ ਫਿਰ ਹਰੀ ਸਿੰਘ ਨਲੂਆ ਹੋਇਆ।
ਸਰਕਾਰ ਵੱਲੋਂ ਕੀ ਤੁਹਾਨੂੰ ਸਹੂਲਤ?
ਭਾਜੀ, ਸਰਕਾਰ ਵੱਲੋਂ ਸਾਨੂੰ ਚਵਾਨੀ ਦੀ ਸਹੂਲਤ ਨਹੀਂ ਹੈਗੀ, ਤੇ ਸਰਕਾਰ ਆਪਣੇ ਕੰਮ ਹੀ ਕਰ ਲਏ, ਇੰਨਾ ਹੀ ਬੜਾ ਵਾ। ਉਹਨਾਂ ਨੇ ਸਾਡੀ ਕੀ ਮਦਦ ਕਰਨੀ? ਉਹ ਜੇ ਲਾਈਨ ਤੇ ਹੋਏਗੀ ਤੇ ਬੜਾ ਕੁਝ ਹੋ ਸਕਦਾ। ਸਰਕਾਰ ਤੇ ਛੱਡੋ, ਕੀ ਕਹਿਣਾ, ਨਾ ਸਾਨੂੰ ਕੋਈ ਕਮੇਟੀ, ਸਾਡੀਆਂ ਸੰਸਥਾਵਾਂ ਵਾ, ਹਿੰਦੂ ਸਿੱਖਾਂ ਦੀਆਂ ਸੰਸਥਾਵਾਂ ਵਾ, ਸ਼੍ਰੋਮਣੀ ਕਮੇਟੀ ਏ, ਜਥੇਬੰਦੀਆਂ ਨੇ, ਇਹ ਪੈਸੇ ਇਕੱਠੇ ਕਰਨ ਤੇ ਲੱਗੇ ਬਾਹਰੋਂ। ਸਾਨੂੰ ਚਵਾਨੀ ਦੀ ਕਿਸੇ ਨੇ ਮਦਦ ਨਹੀਂ ਕੀਤੀ। ਆਪਾਂ ਚਾਹੁੰਦੇ ਵੀ ਨਹੀਂ ਆ, ਪਰ ਇਹਨਾਂ ਨੂੰ ਚਾਹੀਦਾ ਹਿੰਦੂਆਂ ਦੀਆਂ ਵੀ ਸੰਸਥਾਵਾਂ ਵਾ, ਜਿਹੜੀਆਂ ਵੀ ਲਾਓ ਸ਼ਿਵ ਸੈਨਾ, ਸਾਰੇ ਉਸ ਤਰ੍ਹਾਂ ਰੌਲਾ ਪਾਉਣ ਨੂੰ ਬਹੁਤ ਸੰਸਥਾਵਾਂ ਆ ਗਈਆਂ। ਇਹ ਸਪੋਰਟਸ ਦਾ ਐਡਾ ਤਗੜਾ ਕੰਮ ਹੁੰਦਾ, ਕਿਸੇ ਨੇ ਸਾਡੀ ਮਦਦ। ਬਾਕੀ ਆਪਣੇ ਜਗਤਾਰ ਭਾਜੀ, ਧੀਰਜ ਭਾਜੀ ਹੋ ਗਏ, ਇਹਨਾਂ ਨੇ ਸਾਡੀ ਮਦਦ ਕਰਵਾਈ। ਜਗਤਾਰ ਭਾਜੀ ਨੇ ਜਿਹੜੇ ਸ਼ਹਿਰ ਦੇ ਕਈ ਡਾਕਟਰਾਂ ਤੋਂ ਸਾਡੀ ਹੈਲਪ ਕਰਵਾਈ ਹੈ, ਅਮਨਦੀਪ ਹਸਪਤਾਲ ਹੋ ਗਿਆ। ਇਸ ਤਰ੍ਹਾਂ ਕਰਕੇ ਮਤਲਬ ਆਪਣੇ ਯਾਰਾਂ ਭਰਾਵਾਂ ਦੇ, ਵੱਡਿਆਂ ਦੇ ਸਿਰ ਤੇ ਹੀ ਸ਼ੋਅ ਕਰਾਉਂਦੇ ਆ। ਕੋਈ ਮਤਲਬ ਇੰਡੀਵਿਜੂਅਲ ਸੰਸਥਾ ਜਾਂ ਕੋਈ ਸਰਕਾਰ ਨਹੀਂ। ਇੱਕ ਸੰਸਥਾ ਵਾ ਜਸਟ ਸੇਵਾ ਸੁਸਾਇਟੀ, ਉਹ ਵੀ ਸਾਡੀ ਮਦਦ ਕਰਦੀ ਬਸ।
ਟਾਈਮਿੰਗ ਕੀ ਹੈਗਾ ਦੁਬਾਰਾ ਦੱਸ।
ਭਾਜੀ, ਟਾਈਮਿੰਗ 23 ਤਰੀਕ ਨੂੰ ਵੇਟ ਹੋਣਗੇ, 24 ਨੂੰ ਸ਼ੋਅ ਹੋਊਗਾ।
ਮੇਰਾ ਨਾਮ ਧੀਰਜ ਗਿੱਲ ਆ, ਮੈਂ ਪ੍ਰੈਜ਼ੀਡੈਂਟ ਹਾਂ ਨੇਮ ਗਲੋਬਲ ਫਾਊਂਡੇਸ਼ਨ ਦਾ। ਦੇਖੋ, ਆਹ ਜਿਹੜੇ ਟੂਰਨਾਮੈਂਟ, ਸਪੋਰਟਸ ਦੇ ਟੂਰਨਾਮੈਂਟ ਹੋ ਰਹੇ ਆ, ਤੁਸੀਂ ਸਮਝੋ ਕਿ ਸਿੱਧੀ ਨਸ਼ਿਆਂ ਤੇ ਚੋਟ ਆ, ਕਿਉਂਕਿ ਜੇ ਬੱਚੇ ਸਪੋਰਟਸ 'ਚ ਜਾਣਗੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਫਿਰ ਇਨਾਮ ਦੇਖੋ, ਹੈਰੀ ਹੁਣਾਂ ਨੇ ਏਡੇ ਜ਼ਿਆਦਾ ਵੱਡੇ ਰੱਖਦੇ ਆ ਕਿ ਜੇ ਦੇਖੋ ਇੰਨੇ ਪੈਸੇ ਲਾਦੇ ਆ, ਕੰਪੀਟੀਸ਼ਨ ਲੜਨ ਵਾਸਤੇ ਇੰਨੀ ਤਿਆਰੀ ਕਰਨੀ ਪੈਂਦੀ ਆ, ਅੱਗੋਂ ਇਨਾਮ ਹੀ ਨਾ ਮਿਲਣ। ਜਿੱਦਾਂ ਹੈਰੀ ਖੁਦ ਮੈਡਲ ਲੈ ਕੇ ਆਇਆ, ਇਹਨਾਂ ਨੂੰ ਕਿਤੋਂ ਇਨਾਮ ਨਹੀਂ ਮਿਲਿਆ। ਇਸ ਕਰਕੇ ਹੈਰੀ ਨੇ ਖੁਦ ਪ੍ਰੋਗਰਾਮ ਕੀਤਾ। ਅਸੀਂ ਚਲੋ ਸਾਰਾ ਰਲ ਮਿਲ ਕੇ ਕੀਤਾ ਜਗਤਾਰ ਭਾਈ ਨਾਲ। ਉਹ ਖੁਦ ਸਪੋਰਟਸਮੈਨ, ਉਹਨਾਂ ਨੂੰ ਜ਼ਿਆਦਾ ਪਤਾ, ਸਾਡੇ ਤੋਂ ਵੀ ਜ਼ਿਆਦਾ ਪਤਾ ਵਾ ਕਿ ਨਸ਼ਿਆਂ 'ਚ ਕੁਛ ਨਹੀਂ ਗਾ, ਗੈਂਗਸਟਰਾਂ 'ਚੋਂ ਜਿੱਦਾਂ ਕਹਿ ਰਹੇ ਆ ਕਿ ਲੜਾਈ ਝਗੜਿਆਂ 'ਚ ਵੀ ਕੁਛ ਨਹੀਂ। ਲੜਾਈ ਤਾਂ ਮਾੜੀ ਹੁੰਦੀ, ਭਾਵੇਂ ਤੁਸੀਂ ਕਿਸੇ ਨੂੰ ਮਾਰ ਦਿਓ, ਭਾਵੇਂ ਤੁਹਾਡੇ ਸੱਟ ਲੱਗ ਗਈ, ਉਹ ਮਾੜਾ ਹੀ ਆ। ਤੇ ਇਹ ਪ੍ਰੋਗਰਾਮ ਕਰਾਉਣ ਦਾ ਮਕਸਦ ਇਹੋ ਹੀ ਆ ਕਿ ਲੋਕੀ ਨਸ਼ਿਆਂ ਤੋਂ ਦੂਰ, ਗਲਤ ਕੰਮਾਂ ਤੋਂ ਦੂਰ ਹੋ ਕੇ ਕੰਪੀਟੀਸ਼ਨਾਂ ਜਾਣ, ਵਧੀਆ ਵਧੀਆ ਇਨਾਮ ਲਿਆਉਣ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਜਿਹੜੇ ਬੱਚੇ ਕੋਈ ਜਿੱਤ ਕੇ ਆਉਂਦੇ ਆ, ਉਹਨਾਂ ਨੂੰ ਕੋਈ ਗੌਰਮੈਂਟ ਜੋਬ ਦਿੱਤੀ ਜਾਣ, ਸੁਵਿਧਾ ਦਿੱਤੀਆਂ ਜਾਣ। ਇੱਥੇ ਵੱਡੇ ਵੱਡੇ ਆਪਣਾ ਸਟੇਡੀਅਮ ਬਣਨੇ ਚਾਹੀਦੇ ਆ ਜਿਨ੍ਹਾਂ 'ਚ ਬੱਚੇ ਪ੍ਰੈਕਟਿਸ ਕਰਨ। ਦੇਖੋ, ਜਿਵੇਂ ਹਰਿਆਣਾ ਤਰੱਕੀ ਕਰ ਰਿਹਾ ਵਾ, ਸਾਡੇ ਤੋਂ ਪਿੱਛੇ ਹੁੰਦਾ ਸੀ, ਅੱਜ ਉਹ ਸਾਡੇ ਤੋਂ ਕਾਫੀ ਅੱਗੇ ਚੱਲ ਗਿਆ ਵਾ। ਤੇ ਮੇਰੀ ਅਪੀਲ ਇਹੋ ਹੀ ਆ ਕਿ ਪੰਜਾਬ ਸਰਕਾਰ ਨੂੰ ਕਿ ਇੱਥੇ ਸੁਵਿਧਾ ਇੰਨੀਆਂ ਕੁ ਜ਼ਿਆਦੀਆਂ ਦੇਵੋ ਕਿ ਬੱਚੇ ਤਿਆਰੀ ਕਰਨ, ਉਹਨਾਂ ਨੂੰ ਸ਼ੌਂਕ ਹੋਵੇ। ਦੇਖੋ, ਇੰਨੇ ਪੈਸੇ ਕਿਸੇ ਕੋਲ ਨਹੀਂ ਹੁੰਦੇ ਕਿ ਇੰਨੇ ਇੰਨੇ ਪੈਸੇ ਲਾਉਣਗੇ। ਸਰਕਾਰਾਂ ਸੁਵਿਧਾ ਦੇਣਗੀਆਂ ਤੇ ਮੇਰੇ ਖਿਆਲ ਨਾਲ ਇਹ ਕਾਫੀ ਤਰੱਕੀ ਕਰਾਂਗੇ ਤੇ ਸੈਂਕੜਿਆਂ ਦੇ ਤਾਦਾਦ ਨਾਲ ਓਲੰਪਿਕ ਮੈਡਲ ਜਿੱਤ ਸਕਦੇ ਆ। ਬੜਾ ਟੈਲੈਂਟ ਆ, ਐਡਾ ਵੱਡਾ ਦੇਸ਼ ਆ ਸਾਡਾ, ਐਡੀ ਵੱਡੀ ਆਬਾਦੀ ਆ, ਬਸ ਥੋੜ੍ਹਾ ਸਹਿਯੋਗ ਮਿਲਣਾ ਚਾਹੀਦਾ। ਤੇ ਮੈਂ ਪ੍ਰਾਈਵੇਟ ਸੰਸਥਾ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਹੈਰੀ ਹੋਰੀ ਫੰਕਸ਼ਨ ਕਰਾ ਰਿਹਾ, ਜੋ ਕੋਈ ਵੀ ਕਰਾ ਰਿਹਾ, ਉਹਦਾ ਸਹਿਯੋਗ ਜ਼ਰੂਰ ਕਰਨਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਹੈਰੀ ਪ੍ਰੋਗਰਾਮ ਇਵੈਂਟ ਕਰ ਰਹੇ ਨੇ, ਸਰਕਾਰ ਨੂੰ ਚਾਹੀਦਾ ਹੈ ਕਿ ਕੋਚ ਹਾਇਰ ਕਰਕੇ ਨਵੇਂ ਲੋਕਾਂ ਨੂੰ, ਜਿਵੇਂ ਨਵੇਂ ਮੁੰਡਿਆਂ ਨੂੰ ਪ੍ਰੇਰਨਾ ਦਿੱਤੀ ਜਾਵੇ, ਸਹਿਯੋਗ ਦਿੱਤਾ ਜਾਵੇ।
ਹਾਂਜੀ। ਬਿਲਕੁਲ, ਬਿਲਕੁਲ ਸਰ, ਮੈਂ ਉਹੀ ਅਪੀਲ ਕਰ ਰਿਹਾ ਵਾਂ ਕਿ ਖੁਦ ਮੈਡਲ ਲੈ ਕੇ ਆਏ ਆ ਤੇ ਉਹਨਾਂ ਨੂੰ ਕੁਛ ਨਹੀਂ ਮਿਲਿਆ, ਪਰ ਫਿਰ ਵੀ ਉਹਨਾਂ ਦੀ ਹਿੰਮਤ ਦੇਖੋ, ਜੇ ਉਹਨਾਂ ਨੂੰ ਕੁਛ ਨਹੀਂ ਮਿਲਿਆ, ਫਿਰ ਵੀ ਬੱਚਿਆਂ ਵਾਸਤੇ ਕੁਛ ਕਰ ਰਹੇ ਆ, ਓਪਨ ਜੀਪ ਦੇ ਰਹੇ ਆ। ਦੇਖੋ, ਓਪਨ ਜੀਪ ਦੇ ਰਿਹਾ, ਬਾਈਕ ਦੇ ਰਿਹਾ, 50 ਲੱਖ ਤੋਂ ਉੱਪਰ ਪ੍ਰਾਈਜ਼ ਦੇ ਰਹੇ ਆ, ਉਹ ਕੈਸ਼ ਪ੍ਰਾਈਜ਼ ਦੇ ਰਹੇ ਆ। ਦੇਖੋ, ਮੈਂ ਚਾਹੁੰਦਾ ਜਦੋਂ ਬੱਚਿਆਂ ਨੂੰ ਤੁਸੀਂ, ਹਾਂਜੀ, ਮੈਡਲ ਮਿਲਣਗੇ, ਸਾਰਾ ਗਿਫਟ ਮਿਲਣਗੇ ਤੇ ਅੱਛਾ ਉਹਨਾਂ ਨੂੰ ਸਹਿਯੋਗ ਮਿਲੇਗਾ। ਬੱਚੇ ਉਸ ਨਾ ਉਹਨਾਂ ਨੂੰ ਪ੍ਰੇਰਨਾ ਮਿਲੇਗੀ ਕਿ ਸਪੋਰਟਸ 'ਚ ਜਾਈਏ, ਇਹ 'ਚ ਵੀ ਕੁਛ ਮਿਲਦਾ। ਦੇਖੋ, ਸਾਡੇ ਅੰਮ੍ਰਿਤਸਰ 'ਚ ਜਾਂ ਪੂਰੇ ਇੰਡੀਆ ਵਿੱਚ ਸਿਰਫ ਕ੍ਰਿਕਟ ਤੇ ਪੈਸਾ ਦੇਈ ਜਾ ਰਹੇ ਆ, ਬਾਕੀ ਸਪੋਰਟਸ ਸਪੋਰਟਸ ਨਹੀਂ ਆ, ਬਾਕੀ ਲੋਕ ਦੇਖਦੇ ਨਹੀਂ ਪਏ। ਦੇਖੋ, ਤੁਸੀਂ ਉਹਨਾਂ 'ਚ ਵੀ ਦਿਓ ਪੈਸੇ ਹੀ, ਐ ਨਹੀਂ ਕਹਿੰਦੇ, ਪਰ ਦੂਜੇ ਸਪੋਰਟਸਾਂ ਨੂੰ ਵੀ ਦੇਖੋ। ਬਾਡੀ ਬਿਲਡਿੰਗ 'ਚ ਬੜੀ ਜਾਨ ਲੱਗਦੀ ਆ, ਦਿਨ ਰਾਤ ਖੂਨ ਪਾਣੀ ਇੱਕ ਹੋ ਜਾਂਦਾ ਵਾ ਮਿਹਨਤ ਕਰਦੇ ਕਰਦੇ।